ਲੈ ਭਾਈ ਬੰਨ ਕੇ ਪੋਚਵੀਆਂ ਪੱਗਾ ਮੁੰਡੇ ਛਾ ਗਏ ਓਏ ਆ ਵੈ ਗਿਆ ਇਧਰ ਨੂੰ ਕਰ ਲਾ ਆ ਪੰਜਾਬੀ ਆ ਗਏ ਓਏ ਓਏ ਅਨੰਤ ਵੀਰੇ ਸਤਿ ਸ੍ਰੀ ਅਕਾਲ ਲੈ ਵੇ ਕਰੀਨਾ ਕਪੂਰ ਨੇ ਲੰਬੀ ਬਾਹ ਕੱਢ ਕੇ ਚੱਕਤੀ ਬੋਲੀ ਉਧਰ ਕ੍ਰਿਸ਼ਮਾ ਕਪੂਰ ਕਹਿੰਦੀ ਦਸਾਂਜ ਵਾਲਾ ਹੌਲੀ ਹੌਲੀ ਲੈ ਵੇ ਕਿਆਰਾ ਕਟਰੀਨਾ ਕਹਿੰਦੀਆਂ ਡੂ ਯੂ ਨੋ ਡੂ ਯੂ ਨੋ ਔਰ ਦਸਾਂਜ ਵਾਲਾ ਕਹਿੰਦਾ ਬੇਬੀ ਆਈ ਨੋ ਆਈ ਨੋ ਔਰ ਰੀਆ ਜੀ ਹੈਪੀ ਬਰਥਡੇ ਲੈ ਵੇ ਦਸਾਂਜ ਵਾਲੇ ਨੇ ਸੁਰ ਚੱਕਤੇ ਤੇ ਉਧਰ ਅਰਜੁਨ ਤੇ ਵਿੱਕੀ ਨੇ ਵੀ ਫੇ ਪੱਬ ਚੱਕਤੇ ਆ ਮਾਈਕਰੋਸਾਫਟ ਤੇ ਫੇਸਬੁੱਕ ਵਾਲੇ ਵੀ ਨੱਚ ਪਏ ਨੇ ਉਧਰ ਦਸਾਂਜ ਵਾਲਾ ਨਹੀਂ ਭੰਗੜਾ ਪਾਉਣੋ ਹਟ ਜਾ ਤੇ ਸਹਿਬ ਬਾਈ ਦਾ ਮੁੰਡਾ ਕਹਿੰਦਾ ਕਰਦਾ ਕੀ ਬਹੁਤ ਯਾਟ ਦਾ ਲੈ ਵੇ ਇੰਡਸਟਰੀ ਦੇ ਕੈਂਗ ਨੱਚ ਰਹੇ ਨੇ ਇਧਰ ਨੰਨਿਆ ਬੰਡੇ ਤਾਂ ਪਤਾ ਨਹੀਂ ਕੀ ਹੋ ਗਿਆ ਤੇ ਆ ਪਾਪਾ ਰਾਤੀ ਨੂੰ ਕੀ ਹੋ ਗਿਆ ਔਖਾ ਚਲਾ ਫੋਟੋ ਆ ਰਹੀ ਲ ਬਈ ਆ ਲੈ ਬਈ ਪਟੌਦੀ ਸਾਹਿਬ ਸਟੇਜ ਤੇ ਆ ਗਏ ਨੇ ਆ ਗਏ ਨੇ ਆ ਜਫੀਆਂ ਪੈ ਗਿਆ ਓਏ ਹਾਈ ਹੋਏ ਦਸਾਂਝ ਆ ਲਿਆ ਪੈ ਗਈਆਂ ਜਫੀਆਂ ਚੱਲ ਠੀਕ ਹੈ ਆ ਲੈ ਆ ਵੀ ਬਾਝ ਬਾਹ ਪੈ ਗਈਆਂ ਨੱਚ ਰਹੇ ਆ ਆ ਬਹੁਤ ਵਧੀਆ ਮਾਹੌਲ ਬਣਿਆ ਬੱਲੇ ਤੇਰੇ ਪੰਜਾਬੀ ਮੁੰਡੇ ਛਾ ਗਏ ਓਏ ਆ ਤੇਰੀ ਕਰਦੇ ਆਗੇ ਵੱਟ ਲੈ ਵੇ ਕਰੀਨਾ ਜੀ ਕਹਿੰਦੇ ਆ ਚੱਕ ਚੁੰਮਾ ਪਤਨੀ ਬੀਰਵਾਰਾ ਪਤਨੀ ਜੁੰਮਾ ਲੈ ਵੇ ਕਿਆਰਾ ਜੀ ਵੀ ਆ ਗਏ ਨੇ ਸਟੇਜ ਤੇ ਅੱਜ ਤੇ ਜਫੀਆਂ ਤੇ ਜਫੀਆਂ ਹੋਈਆਂ ਭਈਆਂ ਨੇ ਸਾਂਝ ਆ ਲਿਆ ਚੱਕ ਦੇ ਏ ਹਾਈ ਓਏ ਲੈ ਵੇ ਅਨੰਤ ਵੀਰਾ ਬਹੁਤ ਖੁਸ਼ ਆ ਮੁੰਡਾ ਆਪਣੇ ਵਿਆਹ ਚ ਨੱਚਦਾ ਫਿਰੇ ਉਧਰ ਰਾਧਕਾ ਜੀ ਦੇ ਪਿੱ ਸੋਹਣਾ ਵੀਰਾ ਆਏ ਹਾਏ ਵਾਟ ਇਜ਼ ਯੋਰ ਮੋਬਾਈਲ ਨੰਬਰ ਵਾਟ ਯੋ ਸਟਾਈਲ ਨੰਬਰ ਸਾਂਝਾ ਲਿਆ ਲਾ ਵੇ ਗੱਬਰੂ ਦੀ ਮਾਰ ਬਾਲੀਵੁੱਡ ਤੋਂ ਬਿਓਂੜਿਆ ਉਧਰ ਕਰੀਨਾ ਨਹੀਂ ਕਹਿੰਦੇ ਮੈਨੂੰ ਨਹੀਂ ਪਤਾ ਆ ਚੱਕ ਚੁੰਮਾ ਪਤਾ ਨਹੀਂ ਵੀਰਵਾਰਾ ਪਤਾ ਨਹੀਂ ਜੁੰਮਾ ਓਏ